ਹਰਿਦੁਆਰ ਕਿਸ ਨਦੀ ਦੇ ਕੰਢੇ ਤੇ ਸਥਿਤ ਹੈ?
ਗੰਗਾ ਨਦੀ।
ਅਚਲ ਬਟਾਲੇ ਜੋਗੀਆਂ ਨਾਲ ਹੋਈ ਚਰਚਾ ਕਿਹੜੀ ਬਾਣੀ ਵਿੱਚ ਦਰਜ ਹੈ?
ਸਿੱਧ ਗੋਸ਼ਟ।
ਓਕੇ। ਗੁਰੂ ਜੀ ਨੇ ਜੀਵਨ ਦੇ ਆਖਰੀ ਕਿੰਨੇ ਸਾਲ ਕਰਤਾਰਪੁਰ ਸਾਹਿਬ ਗੁਜ਼ਾਰੇ?
18 ਸਾਲ।
Okay, good, very good. Guru Nanak Dev ji ਕਦੋਂ ਜੋਤੀ ਜੋਤ ਸਮਾ ਗਏ?
1539 ਈਸਵੀ।
ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਕੀ ਉਪਦੇਸ਼ ਦਿੱਤਾ?
ਹੱਥੀਂ ਕਿਰਤ ਕਰਨ ਦਾ।
ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਵਿਖੇ ਆ ਕੇ ਕੀ ਉਪਦੇਸ਼ ਦਿੱਤਾ?
ਕਿਰਤ ਕਰੋ, ਵੰਡ ਛਕੋ।
ਸ਼੍ਰੀ ਗੁਰੂ ਨਾਨਕ ਦੇਵ ਜੀ ਇੱਕ ਸਮਾਜ ਸੁਧਾਰਕ ਸਨ?
ਹਾਂਜੀ।
ਗੁਰੂ ਨਾਨਕ ਦੇਵ ਜੀ ਨੇ ਆਖਰੀ ਸਮੇਂ ਗੁਰਗੱਦੀ ਕਿਸ ਨੂੰ ਸੌਂਪੀ?
ਸ਼੍ਰੀ ਗੁਰੂ ਅੰਗਦ ਦੇਵ ਜੀ।
Okay, good. 12 ਮਾਹ ਤੁਮਾਰੀ ਰਚਨਾ ਗੁਰੂ ਨਾਨਕ ਦੇਵ ਜੀ ਦੀ ਹੈ?
ਹਾਂਜੀ।
ਗੁਰੂ ਨਾਨਕ ਦੇਵ ਜੀ ਦੇ ਉੱਤਰਾਧਿਕਾਰੀ ਕੌਣ ਸਨ?
ਸ਼੍ਰੀ ਗੁਰੂ ਅੰਗਦ ਦੇਵ ਜੀ।